ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੇਰਾ ਨਾਮ ਹੈ ਸਰਬਜੀਤ ਕੌਰ, ਹਨਾ। ਅੱਜ ਦੀ ਜਿਹੜੀ ਮੇਨ ਵੀਡੀਓ ਆ, ਉਹ ਹੈਗੀ ਹੈ ਜੋ ਪੰਜਾਬ ਸਰਕਾਰ ਨੇ ਯੋਜਨਾ ਸ਼ੁਰੂ ਕਰੀ ਆ, ਪਹਿਲ ਯੋਜਨਾ ਸਕੀਮ। ਇਹ ਵਿਸ਼ੇ ਤੇ, ਮਤਲਬ ਇਹ ਸਕੀਮ ਤੇ ਆ ਜਿਹੜੀ ਅੱਜ ਵਾਲੀ ਵੀਡੀਓ ਆਪਣੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਦੱਸੂੰਗੀ ਵੀ ਸਾਡੇ ਜਿਹੜੇ ਪਿੰਡ ਆ, ਹਨਾ, ਮੇਰਾ ਮਤਲਬ ਸਹੁਰਾ ਪਿੰਡ ਹੇੜੀਕੇ, ਇੱਥੇ ਇਹ ਜਿਹੜੀ ਸਕੀਮ ਆ ਇਹ ਚੱਲ ਰਹੀ ਆ, ਸ਼ੁਰੂ ਹੋ ਗਈ। ਪਹਿਲਾਂ ਇਹ ਸੰਗਰੂਰ ਜ਼ਿਲ੍ਹੇ 'ਚ ਹੀ ਸ਼ੁਰੂ ਹੋਈ ਆ। ਪਹਿਲਾਂ ਇਹ ਹੋਈ ਅਕਾਲਗੜ੍ਹ ਪਿੰਡ ਦੇ ਵਿੱਚ ਸ਼ੁਰੂ ਹੋਈ, ਹਨਾ। ਉੱਥੇ ਇਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਉਹਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਇਹ ਸੋਚਿਆ ਵੀ ਇਹਨੂੰ ਵੱਖ-ਵੱਖ ਪਿੰਡਾਂ ਦੇ ਵਿੱਚ, ਪਹਿਲਾਂ ਉਹਨਾਂ ਨੇ ਉੱਥੇ ਟਰਾਈ ਕਰਕੇ ਦੇਖਿਆ ਤੇ ਵੀ ਆਪਾਂ ਇਹਨੂੰ ਹੋਰ ਪਿੰਡਾਂ ਦੇ ਵਿੱਚ ਵੀ ਸ਼ੁਰੂ ਕਰੀਏ ਤਾਂ ਜੋ ਭੈਣਾਂ ਬੀਬੀਆਂ ਨੂੰ, ਹਨਾ, ਤੇ ਰੁਜ਼ਗਾਰ ਮਿਲ ਸਕੇ। ਸਾਡੇ ਪਿੰਡ ਵੀ ਜੀ ਹੇੜੀਕੇ ਵੀ ਇਹ ਸ਼ੁਰੂ ਹੋ ਚੁੱਕੀ ਆ ਤੇ ਭੈਣਾਂ ਬਹੁਤ ਵਧੀਆ ਮਤਲਬ ਰਿਸਪੌਂਸ ਇਸ ਸਕੀਮ ਦਾ ਮਿਲ ਰਿਹਾ ਤੇ ਬਹੁਤ ਵਧੀਆ ਉਹ ਕਮਾਈ ਕਰ ਰਹੀਆਂ ਨੇ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਜੇਕਰ ਤੁਸੀਂ ਚੰਗਾ ਰਿਸਪੌਂਸ ਦਿੱਤਾ, ਮੈਂ ਤੁਹਾਨੂੰ ਉਹ ਭੈਣਾਂ ਨੂੰ ਮਿਲਾਉਂਗੀ ਵੀ, ਹਨਾ, ਤੇ ਵੀ ਕਿਵੇਂ ਕਿਵੇਂ ਉਹ ਕੰਮ ਕਰਦੀਆਂ ਨੇ ਤੇ ਕਿਵੇਂ ਉਹ ਕਮਾਈ ਕਰਦੀਆਂ ਨੇ। ਤੇ ਅੱਜ ਮੈਂ ਆਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦੱਸਦੀ ਆ। ਦੇਖੋ, ਇਹ ਹੈ ਕਿਹਦੇ ਵਾਸਤੇ ਆ? ਇਹ ਹੈ ਉਹਨਾਂ ਭੈਣਾਂ ਵਾਸਤੇ ਆ ਜਿਹੜੀਆਂ ਘਰ ਦੇ ਵਿੱਚ ਬੇਰੁਜ਼ਗਾਰ ਬੈਠੀਆਂ ਨੇ। ਉਹਦੇ ਵਾਸਤੇ ਸ਼ਰਤਾਂ ਕੀ ਨੇ ਵੀ ਤੁਸੀਂ ਕਿਵੇਂ ਇਹ ਤੋਂ ਕਮਾਈ ਕਰ ਸਕਦੇ ਹੋ, ਹਨਾ। ਤੇ ਉਹਦੇ ਵਾਸਤੇ ਸ਼ਰਤਾਂ ਇਹ ਨੇ ਤੇ ਵੀ ਤੁਹਾਨੂੰ ਸਟਿਚਿੰਗ ਆਉਣੀ ਚਾਹੀਦੀ ਆ, ਥੋੜ੍ਹੀ ਆਉਂਦੀ ਆ ਚਾਹੇ ਬਹੁਤੀ ਆਉਂਦੀ ਆ, ਤੁਸੀਂ ਸਿਲਾਈ ਮਸ਼ੀਨ ਚਲਾ ਸਕਦੇ ਹੋ, ਹਨਾ, ਸਿਲਾਈ ਮਸ਼ੀਨ ਤੁਹਾਨੂੰ ਚਲਾਉਣੀ ਆਉਂਦੀ ਹੋਵੇ। ਤੇ ਜਿਹੜੀ ਤੁਹਾਡੀ ਉਮਰ ਆ ਉਹ 18 ਸਾਲ ਤੋਂ 60 ਸਾਲ ਦੇ ਵਿੱਚ ਹੋਣੀ ਚਾਹੀਦੀ ਆ। ਤੇ ਇਹ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਅਪਲਾਈ ਕਿਵੇਂ ਕਰ ਸਕਦੇ ਆ ਇਹ ਯੋਜਨਾ ਨੂੰ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਕੰਮ ਕੀ ਹੋਊਗਾ। ਦੇਖੋ, ਕੰਮ ਇਹਦੇ ਵਿੱਚ ਇਹ ਆ ਜੀ, ਜਿਹੜੀਆਂ ਹੁਣ ਵਰਦੀਆਂ ਨੇ ਸਕੂਲਾਂ ਦੀਆਂ ਹੋ ਗਈਆਂ ਜਾਂ ਪੁਲਿਸ ਦੀਆਂ ਹੋ ਗਈਆਂ, ਕੋਈ ਵੀ ਵਰਦੀ ਆ ਤੁਹਾਨੂੰ ਸਟਿਚ ਕਰਨ ਵਾਸਤੇ ਦਿੱਤੀਆਂ ਜਾਣਗੀਆਂ, ਹਨਾ। ਜਿਹੜੀ ਮਤਲਬ ਉਹਦੀ ਪੇਮੈਂਟ ਕਰਦੇ ਨੇ ਉਹ ਵਰਦੀ ਦੀ, ਇੱਕ ਦੀ 1100 ਰੁਪਇਆ ਕਰਦੇ ਨੇ। ਤੁਸੀਂ ਦਿਨ ਦੇ ਵਿੱਚ ਇੱਕ ਵੀ ਬਣਾ ਸਕਦੇ ਹੋ, ਤੁਸੀਂ ਦੋ ਵੀ ਬਣਾ ਸਕਦੇ ਹੋ, ਹਨਾ। ਇਹ ਤੁਹਾਡੀ ਆਪਣੀ ਕਪੈਸਿਟੀ ਆ, ਕਿਉਂਕਿ ਇਹ ਸਕੀਮ ਹਜੇ ਸ਼ੁਰੂ ਹੋਈ ਆ, ਪੰਜਾਬ ਦੇ ਵਿੱਚ ਭੈਣਾਂ ਨੂੰ ਪਤਾ ਲੱਗਦਾ ਤੇ ਜਿਉਂ-ਜਿਉਂ ਉਹ ਮਤਲਬ ਤੁਸੀਂ ਜੇ ਤੁਹਾਡੇ ਪਿੰਡਾਂ 'ਚ ਇਹ ਨਹੀਂ ਵੀ ਸ਼ੁਰੂ ਹੋਈ ਤਾਂ ਵੀ ਤੁਸੀਂ ਜਿਹੜੇ ਇਹਦੇ ਫਾਰਮ ਨੇ ਫਿਲ ਕਰ ਦਿਓ, ਕਿਉਂਕਿ ਸਰਕਾਰ ਨੂੰ ਇਹਦਾ ਚੰਗਾ ਰਿਸਪੌਂਸ ਮਿਲਿਆ, ਉਹਦੇ ਕਰਕੇ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਮਤਲਬ ਸਟਾਰਟ ਸਰਕਾਰ ਨੇ ਹੌਲੀ-ਹੌਲੀ ਕਰ ਦੇਣੀ ਆ ਵੀ ਸਾਰੀਆਂ ਭੈਣਾਂ ਨੂੰ। ਬਹੁਤ ਪਿੰਡਾਂ ਦੇ ਵਿੱਚ ਮਤਲਬ ਇਹਦੇ ਫਾਰਮ ਆ ਚੁੱਕੇ ਨੇ, ਸਾਰੇ ਆ ਜਾਣਗੇ। ਜਿਹੜੇ ਇਹਦੇ ਸੈਂਟਰ ਨੇ ਉਹ ਪਿੰਡ ਦੇ ਵਿੱਚ ਹੋਣਗੇ, ਤੁਸੀਂ ਘਰ ਦੇ ਵਿੱਚ ਬੈਠ ਕੇ ਕੰਮ ਕਰ ਸਕਦੇ ਹੋ, ਹਨਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਆਂਗਣਵਾੜੀ ਜਿਹੜੇ ਸੈਂਟਰ ਨੇ ਉਹਨਾਂ ਦੇ ਵਿੱਚ ਵੀ ਇਹਦੇ ਮਤਲਬ ਸੈਂਟਰ ਖੁੱਲ੍ਹ ਜਾਣਗੇ। ਤੇ ਇਹਦੇ ਵਿੱਚ ਆਪਾਂ ਨੂੰ ਦੋ ਤਰ੍ਹਾਂ ਦੀਆਂ ਜੌਬਸ ਮਿਲਣਗੀਆਂ। ਇੱਕ ਤਾਂ ਜਿਵੇਂ ਮਤਲਬ ਤੁਹਾਨੂੰ ਸਟਿਚਿੰਗ ਆਉਂਦੀ ਆ, ਤੁਸੀਂ ਆਹ ਮਤਲਬ ਕਰ ਸਕਦੇ ਹੋ, ਯੂਨੀਫਾਰਮਸ ਵਗੈਰਾ ਦੀ ਸਟਿਚਿੰਗ ਤੁਹਾਡੇ ਕੋਲੇ ਆਇਆ ਕਰੂ, ਤੁਸੀਂ ਉਹ ਕਰਨੀ ਹੋਇਆ ਕਰੂ। ਉਸ ਤੋਂ ਬਿਨਾਂ ਮਤਲਬ ਇਹਦੇ ਵਿੱਚ ਇੱਕ ਹੈੱਡ ਬਣੂਗਾ, ਹੈੱਡ ਜੋ ਵੀ ਭੈਣ ਬਣੂਗੀ, ਹੈਗੀ ਭੈਣਾਂ ਵਾਸਤੇ ਆ।
ਤੇ ਉਹਦਾ ਸਟਿਚਿੰਗ ਦਾ ਮਤਲਬ ਇੱਕ ਟੈਸਟ ਦੀ ਤਰ੍ਹਾਂ ਲਿਆ ਜਾਊਗਾ ਵੀ ਤੁਹਾਤੋਂ ਸਟਿਚਿੰਗ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਨੇ ਕੱਪੜੇ ਸਟਿਚ ਕਰਾ ਕੇ ਦੇਖਣਗੇ। ਜੇਕਰ ਤੁਸੀਂ ਉਹ ਟੈਸਟ ਪਾਸ ਕਰਦੇ ਹੋ ਹਨਾ, ਤਾਂ ਤੁਸੀਂ ਜਿਹੜੇ ਉਹ ਹੈਡ ਮਤਲਬ ਸੈਂਟਰ ਦੇ ਹੈੱਡ ਬਣ ਜਾਓਗੇ। ਤੇ ਇਸ ਤਰ੍ਹਾਂ ਇਹ ਜੀ ਸਕੀਮ। ਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਫਾਰਮ ਕਿੱਥੋਂ ਮਿਲਣਗੇ, ਕਿਵੇਂ ਭਰਨੇ ਨੇ। ਤੇ ਇਹਦੇ ਵਿੱਚ ਇਨਕਮ ਬਹੁਤ ਵਧੀਆ ਹਨਾ, ਵੀ ਸਰਕਾਰ ਜਿਹੜੀ ਹੈ ਭੈਣਾਂ ਨੂੰ ਰੁਜ਼ਗਾਰ ਦੇ ਰਹੀ ਆ ਤੇ ਉਹਨਾਂ ਨੂੰ ਕਮਾਉਣ ਦੇ ਮਤਲਬ ਸਾਧਨ ਦੇ ਰਹੀ ਆ। ਸਭ ਤੋਂ ਪਹਿਲਾਂ ਇਹ ਸੰਗਰੂਰ ਜ਼ਿਲ੍ਹੇ ਦੇ ਪਿੰਡ ਅਕਾਲਗੜ੍ਹ ਦੇ ਵਿੱਚ ਇਹਦਾ ਜਿਹੜਾ ਟਰਾਇਲ ਸੀਗਾ ਸਰਕਾਰ ਨੇ ਲਿਆ ਤੇ ਉੱਥੋਂ ਬਹੁਤ ਵਧੀਆ ਰਿਸਪੌਂਸ ਮਿਲਿਆ। ਤੇ ਉਹ ਤੋਂ ਬਾਅਦ ਹਨਾ ਵੀ ਹੋਰ ਪਿੰਡਾਂ ਦੇ ਵਿੱਚ, ਜਿਵੇਂ ਸਾਡੇ ਪਿੰਡ ਦੇ ਵਿੱਚ ਇਹ ਸ਼ੁਰੂ ਹੋ ਚੁੱਕੀ ਆ ਤੇ ਭੈਣਾਂ ਕੰਮ ਕਰ ਰਹੀਆਂ ਨੇ ਹਨਾ। ਤੇ ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਹੁਣ ਇਹ ਸਕੀਮ ਆ ਜਿਹੜੀ ਸਾਰੇ ਕਿਤੇ ਮਤਲਬ ਆਉਣ ਵਾਲੀ ਆ। ਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਫਾਰਮ ਨੇ ਜਿਹੜੇ ਉਹ ਕਿਸ ਤਰ੍ਹਾਂ ਭਰਨੇ ਨੇ। ਇਹਦੇ ਫਾਰਮ ਭਰਨ ਵਾਸਤੇ ਮਤਲਬ ਜਿਹੜੇ ਆਪਣੇ ਕੈਫੇ ਹੁੰਦੇ ਨੇ, ਕੰਪਿਊਟਰ ਕੈਫੇ, ਜਿੱਥੇ ਆਪਾਂ ਮਤਲਬ ਆਨਲਾਈਨ ਫਾਰਮ ਵਗੈਰਾ ਅਪਲਾਈ ਕਰਦੇ ਆ, ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਕੈਫੇ ਦੇ ਉੱਪਰ ਜਾਓ ਤੇ ਉੱਥੇ ਤੁਸੀਂ ਆਪਣਾ ਪੈਨ ਕਾਰਡ, ਆਧਾਰ ਕਾਰਡ ਤੇ ਫੋਟੋ ਹਨਾ, ਤੇ ਜੋ ਵੀ ਮਤਲਬ ਜ਼ਰੂਰੀ ਜ਼ਰੂਰੀ ਡਾਕੂਮੈਂਟਸ ਨੇ ਉਹ ਨਾਲ ਲੈ ਕੇ ਜਾਓ। ਤੇ ਤੁਸੀਂ ਕੈਫੇ ਵਾਲਿਆਂ ਨੂੰ ਕਹੋ ਵੀ ਅਸੀਂ ਜਿਹੜੀ ਪਹਿਲ ਯੋਜਨਾ ਸਕੀਮ ਆ ਉਹਦੇ ਫਾਰਮ ਅਪਲਾਈ ਕਰਨੇ ਨੇ, ਤੇ ਤੁਸੀਂ ਉੱਥੋਂ ਜਿਹੜੇ ਆਪਣੇ ਫਾਰਮ ਨੇ ਉਹ ਅਪਲਾਈ ਕਰ ਦਿਓ। ਤੇ ਇਹਦੇ ਵਿੱਚ ਬਹੁਤ ਵਧੀਆ ਉਹ ਹੈਗਾ ਤੇ ਵੀ ਘਰ ਬੈਠੇ ਤੁਸੀਂ ਚੰਗੀ ਜਿਹੜੀ ਇਨਕਮ ਆ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਜਿਹੜੀਆਂ ਮੇਰੀਆਂ ਭੈਣਾਂ ਬੇਰੁਜ਼ਗਾਰ ਬੈਠੀਆਂ ਨੇ ਤੇ ਉਹਨਾਂ ਨੂੰ ਸਿਲਾਈ ਦਾ ਕੰਮ ਆਉਂਦਾ ਹਨਾ, ਕਿਉਂਕਿ ਸਾਰੀਆਂ ਭੈਣਾਂ ਨੂੰ ਮਤਲਬ ਆਪਾਂ ਕਹਿੰਦੇ ਆ ਵੀ ਜਦੋਂ ਕਿਸੇ 'ਚ ਵੀ ਕੋਈ ਹੁਨਰ ਹੁੰਦਾ ਹਨਾ, ਉਹਨੂੰ ਬਹੁਤ ਜ਼ਿਆਦਾ ਫ੍ਰੀ ਬੈਠਣਾ ਔਖਾ ਲੱਗਦਾ, ਕਈਆਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਵੀ ਆਪਾਂ ਕੰਮ ਕਰਨਾ ਹੁੰਦਾ। ਤੇ ਤਾਂ ਤੁਸੀਂ ਜ਼ਰੂਰ ਜੀ ਇਹ ਜਿਹੜੇ ਫਾਰਮ ਨੇ ਜ਼ਰੂਰ ਅਪਲਾਈ ਕਰੋ ਤੇ ਇਹ ਜਿਹੜਾ ਹੈਗਾ ਆਪਣਾ ਮਤਲਬ ਚੰਗਾ ਰੁਜ਼ਗਾਰ ਪ੍ਰਾਪਤ ਕਰੋ। ਤੇ ਵੀ ਇਹ ਕੋਈ ਜ਼ਿਆਦਾ ਟਫ ਵੀ ਨਹੀਂ ਹੈਗਾ ਤੇ ਵਰਦੀ ਕਟਿੰਗ ਹੋਈ ਆਉਣਗੀਆਂ ਤੇ ਤੁਸੀਂ ਸਿਰਫ ਸਟਿਚ ਕਰਨੀਆਂ ਹੋਣਗੀਆਂ। ਤੇ ਇਹਦੇ ਨਾਲ ਜਿਹੜੀ ਹੈ ਪੰਜਾਬ ਸਰਕਾਰ ਭੈਣਾਂ ਨੂੰ ਰੁਜ਼ਗਾਰ ਦੇ ਰਹੀ ਹੈ ਇਹ ਸਕੀਮ ਨਾਲ, ਤੇ ਤੁਸੀਂ ਇਹ ਸਕੀਮ ਦੇ ਅੰਦਰ ਆ ਕੇ ਤੇ ਆਪਣਾ ਰੁਜ਼ਗਾਰ ਆ ਜਿਹੜਾ ਪ੍ਰਾਪਤ ਕਰੋ। ਤੇ ਬਾਕੀ ਮੈਂ ਤੁਹਾਨੂੰ ਮਤਲਬ ਜੇ ਤੁਹਾਡਾ ਵੀਡੀਓ ਨੂੰ ਚੰਗਾ ਰਿਸਪੌਂਸ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਉਹ ਭੈਣਾਂ ਨੂੰ ਵੀ ਮਿਲਾ ਦੂੰਗੀ ਜਿਹੜੀਆਂ ਸਾਡੇ ਪਿੰਡ ਮਤਲਬ ਇਹ ਸਕੀਮ ਦੇ ਤਹਿਤ ਕੰਮ ਕਰ ਰਹੀਆਂ ਨੇ ਤੇ ਵਧੀਆ ਜਿਹੜੀ ਇਨਕਮ ਆ ਉਹ ਪ੍ਰਾਪਤ ਕਰ ਰਹੀਆਂ ਨੇ ਹਨਾ। ਤੇ ਤੁਸੀਂ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਜਿਹਦੇ ਨਾਲ ਜਿਹੜੀਆਂ ਹੋਰ ਭੈਣਾਂ ਨੇ ਹਨਾ ਵੀ ਉਹਨਾਂ ਨੂੰ ਵੀ ਜਿਹੜਾ ਹੈਗਾ ਕੰਮ ਮਿਲ ਸਕੇ, ਰੁਜ਼ਗਾਰ ਮਿਲ ਸਕੇ। ਦੇਖੋ, ਇਹ ਆਪਣੀ ਡਿਊਟੀ ਬਣਦੀ ਆ ਹਨਾ ਵੀ ਆਪਾਂ ਆਪਣੇ ਨਾਲ ਦੀਆਂ ਹੋਰ ਭੈਣਾਂ ਨੂੰ ਜਿਹੜਾ ਇਸ ਬਾਰੇ ਦੱਸੀਏ। ਤੇ ਵੀਡੀਓ ਨੂੰ ਸ਼ੇਅਰ ਕਰੋ ਜੀ, ਲਾਈਕ ਕਰੋ, ਕਮੈਂਟ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਧੰਨਵਾਦ ਜੀ।